ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਗੁਰੂ ਚਰਨਾਂ ਦੇ ਵਿੱਚ ਆਓ ਰਲ ਮਿਲ ਕੇ ਹਾਜ਼ਰੀ ਭਰਨ ਦਾ ਆਪਾਂ ਨੂੰ ਸਮਾਂ ਮਿਲਿਆ। ਤੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਗੁਰੂ ਦੇ ਕੋਲ ਆਉਣ ਦੇ ਨਾਲ ਕਹਿੰਦੇ ਬੰਦੇ ਦੇ ਸਾਰੇ ਭੈ ਡਰ ਦੂਰ ਹੋ ਜਾਂਦੇ ਆ ਜਦੋਂ ਬੰਦਾ ਗੁਰੂ ਜੀ ਦੇ ਕੋਲ ਆਉਂਦਾ ਹੈ। ਤਾਂ ਸਾਡੇ ਵੀ ਭੈ ਦੂਰ ਹੋਣ, ਅਸੀਂ ਵੀ ਕਦੇ ਚੜ੍ਹਦੀ ਕਲਾ ਵਿੱਚ ਰਹੀਏ, ਗੁਰੂ ਦਾ ਓਟ ਆਸਰਾ ਲੈ ਕੇ ਗੁਰੂ ਵਾਲੇ ਰਾਹ ਤੇ ਚੱਲੀਏ। ਤਾਂ ਕਿਹੜੇ ਸਿੱਖ ਜਿਹੜੇ ਗੁਰੂ ਕੋਲੇ ਆਉਂਦੇ ਸੀ ਤੇ ਉਹ ਕਿਵੇਂ ਸੇਵਾ ਕਰਦੇ ਸੀ ਗੁਰੂ ਕੋਲੇ ਆ ਕੇ। ਜਿਹੜੇ ਸਿੱਖ ਗੁਰੂ ਜੀ ਦੇ ਕੋਲ ਆ ਕੇ ਸੇਵਾ ਕਰਦੇ, ਉਹਨਾਂ ਤੇ ਸਤਿਗੁਰੂ ਬਹੁਤ ਬਖਸ਼ਿਸ਼ ਕਰਦੇ ਹੁੰਦੇ। ਤਾਂ ਸਤਿਗੁਰਾਂ ਨੇ ਫਿਰ ਆਪਣੇ ਸਿੱਖਾਂ ਨੂੰ ਨਿਵਾਜਣਾ, ਉਹਨਾਂ ਤੇ ਖੁਸ਼ੀ ਆਪਣੀ ਜ਼ਾਹਰ ਕਰਨੀ। ਆਓ ਆਪਾਂ ਗੁਰ ਇਤਿਹਾਸ ਦੀ ਵਿਚਾਰ ਸ਼ੁਰੂ ਕਰੀਏ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਸੋਚਿਆ ਵੀ ਸਮੇਂ-ਸਮੇਂ ਦੇ ਨਾਲ ਆਪਾਂ ਨੂੰ ਬੜਾ ਕੁਝ ਕਰਨ ਦੀ ਲੋੜ ਹੈ। ਸਤਿਗੁਰਾਂ ਨੇ ਸਿੱਖਾਂ ਦੇ ਨਾਲ ਇੱਕ ਰਾਏ ਕੀਤੀ ਹੈ। ਆਓ ਕੀ ਰਾਏ ਹੋਈ, ਕੀ ਸ਼ੁਰੂ ਕਰਿਆ। ਆਓ ਸਾਰੀ ਸੰਗਤ ਇੱਕ ਵਾਰ ਪਿਆਰ ਸਹਿਤ ਜਪੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਧਰਮ ਧੁਰੰਦਰ ਅਮਰ ਗੁਰ ਸਦਾ ਚਹਿਤ ਉਪਕਾਰ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਜਿਹੜੇ ਧਰਮ ਦੇ ਆਚਾਰੀਆ ਨੇ, ਉਪਕਾਰ ਕਰਨ ਵਾਲੇ ਹੈ, ਤੇ ਉਹ ਆਪਣੇ ਸਿੱਖਾਂ ਸੇਵਕਾਂ ਤੇ ਮਨੁੱਖਤਾ ਤੇ ਇੱਕ ਹੋਰ ਉਪਕਾਰ ਕਰਨਾ ਚਾਹੁੰਦੇ ਸਨ।
ਰਚਵੇ ਤੀਰਥ ਬਾਵਲੀ ਸਿੱਖਨ ਹੇਤ ਉਧਾਰ।
ਸਿੱਖਾਂ ਦੇ ਉਧਾਰ ਵਾਸਤੇ ਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਆਪਣੇ ਮਨ ਵਿੱਚ ਵਿਚਾਰ ਬਣਾਇਆ ਵੀ ਆਪਾਂ ਬਾਉਲੀ ਲਾਈਏ। ਬਾਉਲੀ ਸਾਹਿਬ ਦੀ ਜਿਹੜੀ ਰਚਨਾ ਹੋਈ, ਸਤਿਗੁਰੂ ਸੋਚਦੇ ਆ ਵੀ ਆਪਾਂ ਬਾਉਲੀ ਲਾਉਣ ਦੇ ਬਾਰੇ ਸੋਚਿਆ ਵੀ ਜਿੱਥੇ ਲੋਕ ਆਉਣਗੇ, ਇਕੱਠੇ ਹੋਣਗੇ, ਜਲ ਪਾਣੀ ਛਕਣਗੇ, ਲੋਕ ਇੱਥੇ ਆ ਕੇ ਇਸ਼ਨਾਨ ਕਰਿਆ ਕਰਨਗੇ ਤੇ ਮਨੁੱਖਤਾ ਦੇ ਭਲੇ ਦੇ ਵਾਸਤੇ ਸਤਿਗੁਰਾਂ ਨੇ ਕਾਰਜ ਕਰਨ ਕਰ ਰਹੇ ਨੇ।
ਚੌਪਈ ਇੱਕ ਦਿਨ ਸਭਾ ਮਝਾਰੋ ਉਦਾਰਾ, ਇਹਾਂ ਬਾਵਲੀ ਲਗਹਿ ਉਦਾਰਾ।
ਇੱਕ ਦਿਨ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਰੇ ਸਿੱਖ ਸੇਵਕ ਬੈਠੇ ਐ, ਸੰਗਤ ਦੇ ਰੂਪ ਦੇ ਵਿੱਚ ਇਕੱਠੇ ਹੋਏ, ਸਭਾ ਲੱਗੀ ਪਈ ਹੈ ਤੇ ਉੱਥੇ ਸਤਿਗੁਰੂ ਜੀ ਨੇ ਇਹ ਗੱਲ ਰੱਖੀ ਹੈ ਵੀ ਆਪਾਂ ਇੱਥੇ ਭਾਈ ਇੱਕ ਬਾਉਲੀ ਬਣਾਵਾਂਗੇ।
ਸੰਗਤ ਦਰਸ਼ਨ ਕੋ ਆਵਹਿ, ਸਭ ਮਿਲ ਗੁਰ ਤੀਰਥ ਜਲ ਨਾਵਹਿ।
ਹਾਂ, ਸਿੱਖ ਸੰਗਤ ਗੁਰੂ ਦੇ ਦਰਸ਼ਨਾਂ ਵਾਸਤੇ ਜਦੋਂ ਆਉਣਗੇ ਸਾਰੇ ਮਿਲ ਕੇ ਇਹ ਜਿਹੜਾ ਗੁਰੂ ਕਾ ਤੀਰਥ ਹੈ ਤੇ ਇਸ਼ਨਾਨ ਕਰਨਗੇ।
ਇਮ ਕੈ ਸਤਿਗੁਰ ਐਸ ਦੀਨਸ, ਲਿਖੋ ਹੁਕਮਨਾਮੇ ਹਿਤ ਚੀਨਸ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਆਪਣੇ ਸਿੱਖਾਂ ਸੇਵਕਾਂ ਨੂੰ ਇਹ ਜਾਣਕਾਰੀ ਦੇਣ ਵਾਸਤੇ ਹੁਕਮਨਾਮੇ ਜਾਰੀ ਕਰਵਾਏ।
ਤੀਰਥ ਕੀ ਤਿਆਰੀ ਗੁਰ ਕਰੈ, ਹੋਏ ਨਿਹਾਲ ਸੇਵਾ ਹਿਤ ਧਰੈ।
ਹਾਂ, ਹੁਕਮਨਾਮਿਆਂ ਵਿੱਚ ਕੀ ਲਿਖਿਆ ਵੀ ਸਤਿਗੁਰੂ ਜੀ ਤੀਰਥ ਦੀ ਤਿਆਰੀ ਕਰਦੇ ਆ, ਬਾਉਲੀ ਸਾਹਿਬ ਬਣਾਉਣ ਲੱਗੇ ਨੇ ਤੇ ਸਿੱਖ ਸੇਵਕ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਕੇ ਨਿਹਾਲ ਹੋਣ।
ਪਾਰੋ ਨੇ ਲਿਖ ਸਕਲ ਪਠਾਏ, ਪੁਰ ਗਰਾਮਨ ਤੇ ਸੁਨ ਸਿਖ ਆਏ।
ਤੇ ਭਾਈ ਪਾਰੋ ਜਿਹੜਾ ਡੱਲੇ ਪਿੰਡ ਵਾਲਾ ਬੜਾ ਸਤਿਗੁਰਾਂ ਦਾ ਪਿਆਰ ਵਾਲਾ ਸਿੱਖ ਸੀਗਾ, ਸਤਿਗੁਰਾਂ ਨੂੰ ਸਲਾਹ ਵੀ ਦਿੰਦਾ ਰਹਿੰਦਾ ਸਮੇਂ-ਸਮੇਂ ਨਾਲ। ਤੇ ਇਹਨੇ ਫਿਰ ਸਾਰੇ ਹੁਕਮਨਾਮੇ ਲਿਖ ਕੇ ਅੱਡੋ ਅੱਡ ਪਿੰਡਾਂ ਵਿੱਚ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਰਹਿੰਦੇ, ਜਿੰਨੇ ਜਿੰਨੇ ਪਿੰਡਾਂ ਵਿੱਚ ਕੋਈ ਵੀ ਰਹਿੰਦਾ ਅੱਗੋਂ ਅੱਗੋਂ ਦੀ ਅੱਗੇ ਪਿੰਡਾਂ ਦੇ ਵਿੱਚ ਹੁਕਮਨਾਮੇ ਭੇਜ ਦਿੱਤੇ।
ਭਇਓ ਮੇਲ ਸੰਗਤ ਕੋ ਭਾਰੋ, ਜਥਾ ਸਖਤ ਲੈ ਆਵੈ ਕਾਰੋ।
ਹਾਂ, ਸਾਰੀਆਂ ਸੰਗਤਾਂ ਨੂੰ ਜਿਵੇਂ ਜਿਵੇਂ ਪਿੰਡਾਂ ਵਿੱਚ ਪਤਾ ਲੱਗਦਾ ਵੀ ਗੁਰੂ ਜੀ ਨੇ ਬਾਉਲੀ ਸਾਹਿਬ ਦਾ ਕੰਮ ਸ਼ੁਰੂ ਕਰਨਾ ਹੈ, ਤੇ ਬਹੁਤ ਵੱਡਾ ਇਕੱਠ ਦੇ ਰੂਪ ਦੇ ਵਿੱਚ ਜਥਾ ਬਣਾ ਕੇ ਫਿਰ ਆਪਣੇ ਨਾਲ ਹੋਰ ਕਾਫੀ ਸਮੱਗਰੀ ਲੈ ਕੇ ਫਿਰ ਸੰਗਤ ਚੱਲ ਕੇ ਗੁਰੂ ਘਰ ਦੇ ਵਾਸਤੇ ਆਉਂਦੀ।
ਦਰਸ਼ਨ ਹੇਤ ਚੌਂਪ ਚਿਤ ਧਾਰੇ, ਸੇਵਾ ਠਾਨੈ ਗੁਰੂ ਅਗਾਰੇ।
ਹਾਂ, ਤੇ ਦਰਸ਼ਨਾਂ ਦੀ ਬੜੀ ਚਾਹਤ ਹੁੰਦੀ ਸੀਗੀ ਤੇ ਇਹ ਵੀ ਸੋਚਦੇ ਹੁੰਦੇ ਵੀ ਗੁਰੂ ਜੀ ਅੱਗੇ ਜਾ ਕੇ ਸੇਵਾ ਕਰਾਂਗੇ।
ਮਿਲ ਗੁਰ ਪਗ ਕੋ ਬੰਦਨ ਠਾਨੈ, ਧਰੈ ਪਾਉ ਆਪਣੇ ਹਿਤ ਜਾਨੈ।
ਹਾਂ, ਤੇ ਸਤਿਗੁਰਾਂ ਦੇ ਕੋਲੇ ਆ ਕੇ ਨਮਸਕਾਰ ਕਰਦੇ, ਸਿੱਖ ਸੇਵਕ ਬੰਦਨਾ ਕਰਦੇ ਨੇ ਤੇ ਮਨ ਦੇ ਵਿੱਚ ਬਹੁਤ ਪ੍ਰੇਮ ਧਾਰਨ ਕਰਦੇ ਸੀ।
ਸ੍ਰੀ ਗੁਰ ਨੇ ਸਭ ਦਿਵਸ ਨਿਹਾਰਾ, ਨਿਕਸੇ ਬਹਿਰ ਆਨੰਦ ਉਦਾਰਾ।
ਇੱਕ ਦਿਨ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਸਿੱਖਾਂ ਨੂੰ ਆਨੰਦਮਈ ਕਰਨ ਦੇ ਵਾਸਤੇ ਆਪ ਜੀ ਬਾਹਰ ਨਿਕਲੇ।
ਸਭ ਸੰਗਤ ਕੋ ਸੰਗ ਸੋ ਲੀਨ, ਬਹੁ ਮਿਸ਼ਟਾਨ ਮਗਾਵਨ ਕੀਨ।
ਹਾਂ, ਕਈ ਵਾਰ ਜਦੋਂ ਖੁਸ਼ੀ ਦਾ ਮਾਹੌਲ ਹੁੰਦਾ, ਆਪਾਂ ਕੋਈ ਕਾਰਜ ਸ਼ੁਰੂ ਕਰਨਾ ਹੁੰਦਾ, ਆਪਾਂ ਮਿੱਠੀ ਚੀਜ਼ ਬਣਾ ਲੈਂਦੇ ਹਾਂ ਨਾ ਘਰੇ, ਵੀ ਕਿਸੇ ਨੇ ਕੜਾਹ ਪ੍ਰਸਾਦ ਦੀ ਦੇਗ ਬਣਾ ਲਈ, ਕਿਸੇ ਨੇ ਲੱਡੂਆਂ ਦਾ ਡੱਬਾ ਲਿਆਂਦਾ, ਕਿਸੇ ਨੇ ਕੁਝ ਕਰ ਲਿਆ, ਕਿਸੇ ਨੇ ਕੁਝ ਕਰ ਲਿਆ। ਤੇ ਉਹ ਹੁਣ ਸਤਿਗੁਰਾਂ ਨੇ ਵੀ ਇਹ ਹੁਣ ਚੰਗਾ ਕਾਰਜ ਸ਼ੁਰੂ ਕਰਨਾ ਹੈ ਤੇ ਬਹੁਤ ਜ਼ਿਆਦਾ ਮਿੱਠਾ ਮੰਗਵਾਇਆ।
ਥਲ ਸੁੰਦਰ ਪਿਖ ਪਾਸ ਪਾਸਾ, ਢਿਗਪੁਰ ਗੋਬਿੰਦਵਾਲ ਪ੍ਰਕਾਸ਼ਾ।
ਹਾਂ, ਬਿਆਸ ਦਰਿਆ ਦੇ ਕੰਢੇ ਤੇ ਜੋ ਗੋਇੰਦਵਾਲ ਸਾਹਿਬ ਦੀ ਨਗਰੀ ਦਾ ਪ੍ਰਕਾਸ਼ ਕੀਤਾ ਹੋਇਆ ਸੀ।
ਮੰਦ ਮੰਦ ਪਦ ਸੁੰਦਰ ਧਰਹੀ, ਸੰਗ ਸੰਗਤਾਂ ਭੀਰ ਨਹਰਹੀ।
ਹਾਂ, ਤੇ ਸੰਗਤਾਂ ਹੌਲੀ ਹੌਲੀ ਚੱਲ ਕੇ ਗੋਇੰਦਵਾਲ ਸਾਹਿਬ ਬਹੁਤ ਵੱਡੀ ਭੀੜ ਦੇ ਵਿੱਚ ਇਕੱਠੀਆਂ ਹੋ ਗਈਆਂ।
ਸੁਥਲ ਥਾਨ ਗੁਰ ਸਥਿਤ ਭਏ, ਟਕ ਲਾਵਨ ਕੀ ਆਇਸ ਦੇ।
ਸਤਿਗੁਰਾਂ ਨੇ ਇੱਕ ਚੰਗਾ ਥਾਂ ਦੇਖਿਆ ਵੀ ਇੱਥੇ ਆਪਣਾ ਬਾਉਲੀ ਸਾਹਿਬ ਦੀ ਜਿਹੜਾ ਬਣਾਉਣਾ ਸਹੀ ਰਹੇਗਾ ਤੇ ਟੱਕ ਲਾਉਣ ਦੀ ਆਗਿਆ ਦਿੱਤੀ।
ਬੁੱਢੇ ਪ੍ਰਥਮ ਕਹੀ ਕਰ ਗਹੀ, ਜਹ ਗੁਰ ਕਹੀ ਤੀਰਥ ਕਰ ਸਹੀ।
ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀਆਂ ਨੇ ਕਹੀ ਨੂੰ ਆਪਣੇ ਹੱਥ ਵਿੱਚ ਲਿਆ ਤੇ ਟੱਕ ਲਾਉਣ ਵਾਸਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਕਹਿਆ।
ਤਹ ਤੇ ਮਾਟੀ ਲੀਨੋ ਪਾਟੀ, ਭਰੀ ਟੋਕਰੀ ਸਿਰ ਤਰ ਸਾਟੀ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਹੁਕਮ ਮੰਨ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਟੱਕ ਲਾਇਆ ਤੇ ਮਿੱਟੀ ਨੂੰ ਟੋਕਰੀ ਵਿੱਚ ਭਰ ਕੇ ਸਿਰ ਤੇ ਰੱਖ ਕੇ ਬਾਹਰ ਸੁੱਟ ਦਿੱਤੀ।
ਬਹੁਰੋ ਸਕਲ ਸਿੱਖ ਹੈ ਲਗ ਪਰੇ, ਧਰੇ ਚੌਂਪ ਸੇਵਾ ਹਿਤ ਕਰੇ।
ਹਾਂ, ਸਤਿਗੁਰਾਂ ਨੇ ਫਿਰ ਉਸ ਤੋਂ ਬਾਅਦ ਕਿਹਾ ਵੀ ਸਾਰੇ ਸਿੱਖ ਭਾਈ ਹੁਣ ਲੱਗ ਜਾਓ ਤੇ ਮਿੱਟੀ ਪੱਟੋ, ਬਾਹਰ ਸਿੱਟੋ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਆਪਣੇ ਪਿਆਰੇ ਸਿੱਖ ਬਾਬਾ ਬੁੱਢਾ ਸਾਹਿਬ ਜੀ ਨੂੰ ਕਿੰਨਾ ਮਾਣ ਦਿੱਤਾ। ਸਤਿਗੁਰੂ ਆਪ ਵੀ ਟੱਕ ਲਾ ਸਕਦੇ ਸੀਗੇ ਵੀ ਪਰੇ ਵੀ ਆਪਾਂ ਬਾਅਦ ਵਿੱਚ ਹੋਰਾਂ ਸਿੱਖਾਂ ਤੋਂ ਕੰਮ ਸ਼ੁਰੂ ਕਰਵਾਵਾਂਗੇ। ਆਪਣੇ ਪਿਆਰੇ ਸਿੱਖ ਬਾਬਾ ਬੁੱਢਾ ਸਾਹਿਬ ਜੀ ਰੰਧਾਵੇ ਪਰਿਵਾਰਾਂ ਵਿੱਚੋਂ ਸੀ ਬਾਬਾ ਬੁੱਢਾ ਸਾਹਿਬ ਜੀ।
ਇਹਨਾਂ ਨੂੰ ਮਾਣ ਬਖਸ਼ਿਆ ਵੀ ਬਾਬਾ ਬੁੱਢਾ ਸਾਹਿਬ ਜੀ ਪਹਿਲਾਂ ਤੁਸੀਂ ਟੱਕ ਲਾਉਣਾ ਹੈ, ਇਹਦਾ ਕਾਰਜ ਤੁਸੀਂ ਸ਼ੁਰੂ ਕਰਨਾ ਹੈ। ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਟੱਕ ਲਾਇਆ, ਫਿਰ ਸਾਰੀ ਸਿੱਖ ਸੰਗਤ ਬੜੇ ਚਾਅ ਪਿਆਰ ਦੇ ਨਾਲ ਸੇਵਾ ਕਰਨ ਲੱਗੇ।
ਸਤਿਗੁਰ ਖਰੇ ਕਰਾਵਤ ਕਾਰ, ਸੰਗਤ ਕਰਤ ਚੌਂਪ ਚਿਤਦਾਰ।
ਹਾਂ, ਸਤਿਗੁਰੂ ਜੀ ਕੋਲੇ ਖੜ ਕੇ ਕਾਰ ਸੇਵਾ ਕਰਵਾਉਂਦੇ ਆ ਤੇ ਸੰਗਤ ਬੜੇ ਚਾਅ ਦੇ ਨਾਲ ਸੇਵਾ ਕਰ ਰਹੀ ਹੈ।
ਜਹ ਕਹਿ ਪਸਰ ਗਇਓ ਬਿਰਤੰਤੂ, ਤੀਰਥ ਰਚਿਓ ਗੁਰੂ ਭਗਵੰਤੂ।
ਹਾਂ, ਜਿੱਥੇ ਜਿੱਥੇ ਕਿਸੇ ਨੂੰ ਪਤਾ ਲੱਗਦਾ ਵੀ ਗੁਰੂ ਜੀ ਤੀਰਥ ਬਣਾ ਰਹੇ ਆ, ਵੀ ਬਾਉਲੀ ਸਾਹਿਬ ਦੀ ਤਿਆਰੀ ਕਰ ਰਹੇ ਆ, ਤੇ ਸੰਗਤਾਂ ਦੇ ਮਨ ਵਿੱਚ ਬਹੁਤ ਚਾਅ ਚੜ੍ਹਦਾ।
ਨਿਜ ਘਰ ਤੇ ਕਹੀਆਂ ਬਹੁ ਲਿਆਵੈ, ਸਿਰ ਪਰ ਧਰੇ ਟੋਕਰੇ ਆਵੈ।
ਬਹੁਤ ਸਿੱਖ ਸੇਵਕ ਆਪਣੇ ਘਰਾਂ ਦੇ ਵਿੱਚੋਂ ਕਹੀਆਂ ਟੋਕਰੇ ਨਾਲ ਲੈ ਕੇ ਆਉਂਦੇ।
ਜਿਉ ਜਿਉ ਸੇਵ ਕਰੈ ਧਰ ਭਾਉ, ਤਿਉ ਤਿਉ ਸਤਿਗੁਰ ਹੋਤ ਪਸਾਉ।
ਜਿਵੇਂ ਜਿਵੇਂ ਸਿੱਖ ਸੇਵਕ ਆ ਕੇ ਸੇਵਾ ਕਰਦੇ, ਸਤਿਗੁਰੂ ਅਮਰਦਾਸ ਸਾਹਿਬ ਮਹਾਰਾਜ ਉਸੇ ਤਰ੍ਹਾਂ ਉਹਨਾਂ ਤੇ ਖੁਸ਼ ਹੁੰਦੇ।
ਨਿਤ ਪ੍ਰਤ ਕਰਤ ਕਾਰ ਨਰ ਬ੍ਰਿੰਦ, ਕਾਢੈ ਮਾਟੀ ਖੋਦ ਬਿਲੰਦ।
ਤੇ ਬਹੁਤ ਸਿੱਖ ਸੇਵਕ ਆਉਂਦੇ, ਰੋਜ਼ ਕਾਰ ਸੇਵਾ ਕਰਦੇ, ਮਿੱਟੀ ਪੱਟ ਪੱਟ ਕੇ ਬਾਹਰ ਕੱਢ ਰਹੇ ਸੀ।
ਸੰਗਤ ਕਾਰ ਕਰਤ ਤਹਿ ਜੇਤੀ, ਅਚੈ ਦੇਗ ਤੇ ਭੋਜਨ ਤੇਤੀ।
ਹਾਂ, ਜਿੰਨੇ ਸਿੱਖ ਸੇਵਕ ਗੁਰੂ ਘਰ ਕਾਰ ਸੇਵਾ ਕਰਨ ਵਾਸਤੇ ਆਉਂਦੇ, ਉਨੇ ਹੀ ਪ੍ਰਸ਼ਾਦਾ ਛਕ ਕੇ ਜਾਂਦੇ। ਸਭ ਨੇ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਨੀ ਤੇ ਪ੍ਰਸ਼ਾਦਾ ਛਕਣਾ। ਗੁਰੂ ਘਰ ਦਾ ਕੰਮ ਹੀ ਇਹੋ ਜਿਹਾ। ਕਈ ਬੰਦੇ ਆਪਾਂ ਦੇਖਦੇ ਆਂ ਵੀ ਉਹ ਕਹਿੰਦੇ ਜੇ ਅਸੀਂ ਪ੍ਰਸ਼ਾਦਾ ਫੇਰ ਛਕਾਂਗੇ ਜੇ ਪਹਿਲਾਂ ਇੱਥੇ ਕੰਮ ਕਰਾਂਗੇ। ਤੇ ਕਈਆਂ ਦਾ ਕੰਮ ਹੀ ਇਹ ਹੁੰਦਾ ਵੀ ਆਪਾਂ ਖਾਣੀ ਗੁਰਦੁਆਰੇ ਜਾ ਕੇ, ਹੋਰ ਅਸੀਂ ਕਰਨੀ ਕੁਝ ਨਹੀਂ, ਬਸ ਰੋਟੀ ਖਾ ਕੇ ਫੇਰ ਮੁੜ ਆਉਣਾ ਘਰੇ। ਜਦੋਂ ਟਾਈਮ ਲੱਗਿਆ ਫੇਰ ਬਾਕੀ ਚਾਹ ਪੀ ਆਏ, ਫੇਰ ਮੁੜ ਆਏ, ਆਪਦਾ ਕੰਮ ਕਰਕੇ ਰੋਟੀ ਗੁਰਦੁਆਰੇ ਖਾਣਗੇ। ਦੇਖੋ, ਗੁਰਦੁਆਰਾ ਕਿਸੇ ਨੂੰ ਜਵਾਬ ਨਹੀਂ ਦਿੰਦਾ, ਪਰ ਚਾਹੀਦਾ ਇਹ ਹੈ ਵੀ ਜੇ ਅਸੀਂ ਗੁਰੂ ਘਰ ਦਾ ਖਾਂਦੇ ਹਾਂ ਤੇ ਉਹਦੇ ਕੋਈ ਕੰਮ ਵੀ ਕਰ ਲਿਆ ਕਰੀਏ ਮਾੜਾ ਮੋਟਾ। ਗੁਰੂ ਘਰ ਦਾ ਕੰਮ ਵੀ ਕਰੀਏ, ਜਿਹਦੇ ਨਾਲ ਸਾਡੇ ਇਹ ਜਿਹੜਾ ਅਸੀਂ ਅੰਨ ਪ੍ਰਸ਼ਾਦਾ ਛਕਦੇ ਹਾਂ, ਇਹ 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 ਇਹਦਾ ਅਸੀਂ ਕੁਝ ਨਾ ਕੁਝ ਹਿੱਸਾ ਗੁਰੂ ਘਰ ਦੇ ਵਿੱਚ ਲਾ ਦਈਏ। ਅਸੀਂ ਗੁਰੂ ਘਰ ਆਉਣੇ ਆ, ਕੁਝ ਨਾ ਕੁਝ ਲੈ ਕੇ ਆਈਏ। ਦੇਖੋ, ਪੁਰਾਣੀਆਂ ਜਿਹੜੀਆਂ ਬੀਬੀਆਂ ਹੁੰਦੀਆਂ ਸੀ ਨਾ, ਮਾਈਆਂ, ਉਹ ਪਹਿਲਾਂ ਜਦੋਂ ਗੁਰੂ ਘਰ ਆਉਂਦੀਆਂ ਤੇ ਉਹ ਆਪਣੇ ਨਾਲ ਨਾ ਕੌਲੀ ਬਾਟੀ ਦੇ ਵਿੱਚ ਆਟਾ ਲੈ ਕੇ ਆਉਂਦੀਆਂ ਗੁਰਦੁਆਰਾ ਸਾਹਿਬ ਵਾਸਤੇ। ਆਟਾ ਲਿਆ ਕੇ ਪਾਉਂਦੇ ਤੇ ਕਿੰਨਾ ਕਿੰਨਾ ਆਟਾ ਇਕੱਠਾ ਹੁੰਦਾ, ਪ੍ਰਸ਼ਾਦਾ ਪਾਣੀ ਤਿਆਰ ਹੁੰਦਾ, ਲੰਗਰ ਚੱਲਦੇ ਰਹਿੰਦੇ ਗੁਰੂ ਕੇ। ਹੁਣ ਅਗਲਾ ਕਹਿੰਦਾ ਇੱਕ ਰੁਪਈਏ ਨਾਲ ਹੀ ਸਰ ਜਾਂਦਾ, ਬਾਬਾ ਜੀ ਭਾਣ ਦੇ ਦਿਓ।
ਵੀ ਇੱਕ ਰੁਪਈਏ ਬਹੁਤ ਹੈ ਜੀ ਗੁਰੂ ਘਰ ਨੂੰ। ਪਰ ਦੇਖੋ ਜਿਹੜੇ ਹੁਣ ਪੁਰਾਣੇ ਸਮਿਆਂ ਵਿੱਚ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਥੋੜਾ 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 ਕੌਲੀ ਕੌਲੀ ਆਟੇ ਦੀ ਆਉਂਦੀ, ਤੇ ਉਸ ਤੁਸੀਂ ਦੇਖੋ ਵੀ ਤੁਹਾਡਾ ਇੱਕ ਕੌਲੀ ਆਟਾ ਕਿੰਨਿਆਂ ਦੇ ਮੂੰਹ ਦੇ ਵਿੱਚ ਪੈਂਦਾ ਹੋਵੇਗਾ। ਤੇ ਗੁਰੂ ਘਰ ਦੇ ਦੀ ਇਹ ਬਰਕਤ ਰਹਿੰਦੀ ਹੈ, ਜਿਹੜਾ ਗੁਰੂ ਘਰ ਵਾਸਤੇ ਫਿਰ ਕੋਈ ਆਟਾ ਲੈ ਕੇ ਆਉਂਦਾ, ਕੋਈ ਕਣਕ ਲੈ ਕੇ ਆਉਂਦਾ, ਫਿਰ ਉਹਨਾਂ ਦੇ ਘਰਾਂ ਵਿੱਚ ਵੀ ਕਦੇ ਘਾਟ ਨਹੀਂ ਹੁੰਦੀ ਪਿਆਰਿਓ। ਹੁਣ ਅਸੀਂ ਉਹ ਆਟਾ ਲਿਆਉਣਾ ਛੱਡ ਦਿੱਤਾ ਗਾ, ਹੁਣ ਅਸੀਂ ਮਾਡਰਨ ਹੋ ਗਏ ਹਾਂ। ਰਹਿੰਦੇ ਖੁੰਦੇ ਸਾਡੇ ਵਰਗੇ ਕਹਿੰਦੇ ਮੈਟ ਖਰਾਬ ਹੋ ਜਾਣਗੇ, ਨਾ ਭਾਈ ਆਟਾ ਨਾ ਲੈ ਕੇ ਆਏ ਹੋ। ਪਰ ਪਿਆਰਿਓ, ਗੁਰੂ ਕੇ ਲੰਗਰਾਂ ਵਾਸਤੇ ਇਹ ਆਟਾ ਹੋਇਆ, ਕਣਕ ਹੋਈ, ਹੋਰ ਜਿਹੜਾ ਕੋਈ ਸਮਾਨ ਹੁੰਦਾ ਏ, ਇਹ ਜਦੋਂ ਲੈ ਕੇ ਆਵਾਂਗੇ ਤੇ ਗੁਰੂ ਦੀਆਂ ਬਰਕਤਾਂ ਫਿਰ ਸਾਡੇ ਘਰਾਂ ਵਿੱਚ ਵਰਤਦੀਆਂ ਰਹਿੰਦੀਆਂ ਨੇ। ਅਸੀਂ ਉਹ ਕੰਮ ਕਰਨੇ ਛੱਡ ਦਿੱਤੇ ਐ। ਤਾਂ ਹੁਣ ਉੱਥੇ ਹੁਣ ਕਈਆਂ ਨੇ ਫਿਰ ਆਉਣਾ ਤੇ ਉਹ ਵਿਹਲੇ ਜੇ ਬੰਦੇ ਕਦੇ ਕਦੇ ਗੁਰੂ ਘਰ ਵਿੱਚ ਇਸ ਤਰ੍ਹਾਂ ਨਹੀਂ ਸੀ ਆਏ ਵੀ ਪ੍ਰਸ਼ਾਦਾ ਪਾਣੀ ਛਕਿਆ ਫੇਰ ਮੁੜ ਗਏ, ਹੱਥ ਨੇ ਚਾਹ ਜਿਹਾ ਵੇਲਾ ਹੋ ਗਿਆ ਫੇਰ ਆ ਗਏ। ਉਹ ਜਿੰਨੇ ਆਉਂਦੇ ਸੀ ਸਾਰੇ ਲੰਗਰ ਦੇ ਉੱਥੇ ਬਾਉਲੀ ਸਾਹਿਬ ਦੇ ਵਿੱਚ ਸੇਵਾ ਕਰਦੇ, ਸੇਵਾ ਕਰਕੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਫੇਰ ਸਾਰੇ ਉੱਥੇ ਗੁਰੂ ਕੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ।
ਲਗਹਿ ਮਿਹਨਤੀ ਗੰਜ ਆਏ, ਸੋ ਦੋਇ ਟਕੇ ਦਿਹਾਰੀ ਪਾਏ।
ਹਾਂ, ਜਿੱਥੇ ਹੁਣ ਸਿੱਖ ਸੇਵਕ ਆਉਂਦੇ ਸੀ ਉੱਥੇ ਸਤਿਗੁਰਾਂ ਨੇ ਪੱਕੇ ਦਿਹਾੜੀਏ ਵੀ ਰੱਖੇ ਸੀ ਕੰਮ ਵਾਲੇ, ਤੇ ਉਹਨਾਂ ਨੂੰ ਫਿਰ ਦੋ ਟਕੇ ਦਿਹਾੜੀ ਦਿੱਤੀ ਜਾਂਦੀ। ਹੁਣ ਕੰਮ ਇਹੋ ਜਿਹਾ ਹੋਇਆ, ਜਿਹੜਾ ਵੀ ਕੰਮ ਕਰਨਾ ਗੁਰਦੁਆਰੇ ਹੀ ਕਹਿਣਾ ਪੈਂਦਾ ਦਿਹਾੜੀ ਲਾ ਲਓ, ਪਿੰਡ ਵਾਲੇ ਤੇ ਆਉਂਦੇ ਨਹੀਂ। ਹੈਂ ਜੀ, ਪਹਿਲਾ ਕੰਮ ਇਹ ਹੁੰਦਾ ਵੀ ਸੇਵਾਦਾਰ ਵਾਧੂ ਹੁੰਦੇ ਤੇ ਉਹ ਕਦੇ ਦਿਹਾੜੀ ਅਗਲਿਆਂ ਨੂੰ ਪਾਉਣੀ ਨਹੀਂ ਸੀ ਪੈਂਦੀ ਛੇਤੀ ਛੇਤੀ। ਹੁਣ ਜਿਹਨੂੰ ਮਰਜ਼ੀ ਪੁੱਛ ਲਓ, ਸਾਡੇ ਕੋਲੇ ਕਿੱਥੇ ਟਾਈਮ ਹੈ, ਸਾਡੇ ਕੋਲੇ ਕਿੱਥੇ ਟਾਈਮ ਹੈ। ਥੋੜਾ ਜਿਹਾ ਵੀ ਕੰਮ ਕਰਨਾ ਹੋਵੇ ਗੁਰੂ ਘਰ ਨੂੰ, ਉਹਦੇ ਵਾਸਤੇ ਵੀ ਦਿਹਾੜੀਏ ਕਰਨੇ ਪੈਂਦੇ ਹੈ। ਇਹ ਸਾਡੇ ਵਿੱਚੋਂ, ਇਹ ਸਾਡੀ ਬਦਨਸੀਬੀ ਹੈ, ਸਾਡੇ ਵਿੱਚੋਂ ਸੇਵਾ ਜਿਹੜੀ ਭਾਵਨਾ ਹੈ ਉਹ ਖਤਮ ਹੁੰਦੀ ਜਾਂਦੀ ਹੈ। ਸਿੱਖੋ, ਇਹ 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 ਜਿਹੜਾ ਸੇਵਾ ਵਾਲਾ ਹੈ ਕਾਰਜ ਹੈ, ਇਹਨੂੰ ਅਸੀਂ ਬਰਕਰਾਰ ਰੱਖੀਏ। ਗੁਰੂ ਘਰ ਦੇ ਕੰਮ ਵੀ ਕਦੇ ਦਿਹਾੜੀਆਂ ਨਾਲ ਹੁੰਦੇ ਹੈ, ਤੇ ਇਹ ਇਹ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਦੇ ਆ। ਸੰਗਤਾਂ, ਅਸੀਂ ਗੁਰੂ ਘਰ ਦੇ ਵਿੱਚ ਪੈਸਾ ਦੇ ਸਕਦੇ ਹਾਂ, ਅਸੀਂ ਕੋਈ ਹੋਰ ਚੀਜ਼ ਚਾਹੀਦੇ ਦੇ ਸਕਦੇ ਹਾਂ, ਪਰ ਸਾਥੋਂ ਹੱਥੀਂ ਕੰਮ ਨਹੀਂ ਹੁੰਦਾ। ਇਹ ਜੇ ਤੁਸੀਂ ਆ ਸੱਠ ਸੌ ਦੀ ਦਿਹਾੜੀ ਲੈ ਲਓ, ਬੰਦੇ ਲਾ ਲਓ ਆਪਣੇ, ਪਰ ਦੇਖੋ ਜਿਹੜੀ ਤੁਸੀਂ ਆਪ ਹੱਥੀਂ ਸੇਵਾ ਕਰੋਗੇ ਉਹਦਾ ਤੁਹਾਨੂੰ ਫਲ ਮਿਲੇਗਾ। ਜਿਹੜਾ ਕੋਈ ਵੀ ਕੰਮ ਕਰਦਾ ਉਹਨੂੰ ਫਲ ਮਿਲਦਾ। ਅਸੀਂ ਆ ਕਥਾ ਕਰਦੇ ਹਾਂ, ਪਾਠ ਕਰਦੇ ਹਾਂ, ਜਿੰਨਾ ਕਰਦੇ ਦਾ ਸਾਨੂੰ ਫਲ ਹੈ। ਜਿਹੜਾ ਤੁਸੀਂ ਘਰੇ ਬੈਠ ਕੇ ਕਰਦੇ ਹੋ ਤੁਹਾਨੂੰ ਫਲ ਆ, ਇੱਥੇ ਬੈਠ ਕੇ ਸੁਣਦੇ ਤੁਹਾਡਾ ਫਲ ਹੈ। ਤੁਸੀਂ ਕਿਸੇ ਵਾਸਤੇ ਨਹੀਂ ਕਰ ਰਹੇ, ਤੁਸੀਂ ਸਾਰਿਆਂ ਨੇ ਆਪਾਂ ਆਪਣੇ ਵਾਸਤੇ ਸੇਵਾ ਸਿਮਰਨ ਕਰਨਾ ਹੁੰਦਾ।
ਤਾਂ ਜਿਹੜੇ ਸਿੱਖ ਸੇਵਕ ਆਉਂਦੇ ਐ ਉਹ ਫਿਰ ਉੱਥੇ ਆ ਕੇ ਸੇਵਾ ਕਰਦੇ ਆ। ਤੇ ਸਤਿਗੁਰਾਂ ਨੇ ਜਿਹੜੇ ਕੁਝ ਪੱਕੇ ਮਜ਼ਦੂਰ ਰੱਖੇ ਆ, ਉਹਨਾਂ ਦਾ ਡੇਲੀ ਦਾ ਕੰਮ ਹੁੰਦਾ ਸੀ, ਉਹ ਤਾਂ ਰੱਖੇ ਸੀ ਵੀ ਉਹਨਾਂ ਨੂੰ ਤਜਰਬਾ ਹੁੰਦਾ ਕੰਮ ਦਾ, ਨਵੇਂ ਬੰਦੇ ਨੂੰ ਕੰਮ ਦਾ ਓਨਾ ਭੇਤ ਨਹੀਂ ਹੁੰਦਾ। ਤੇ ਉਹ ਜਿਹੜੇ ਮਜ਼ਦੂਰ ਰੱਖੇ ਸੀ, ਕੁਝ ਕੁ ਮਜ਼ਦੂਰ, ਬਹੁਤ ਹੀ ਸੰਗਤ ਹੁੰਦੀ, ਕੁਝ ਕੁ ਮਜ਼ਦੂਰ ਰੱਖੇ ਤੇ ਉਹਨਾਂ ਨੂੰ ਦੋ ਆਨੇ ਦਿਹਾੜੀ ਦਿੰਦੇ।
ਲੰਗਰ ਤੇ ਆਹਾਰ ਮਨ ਭਾਵਤ, ਲੈ ਕਰ ਸੋ ਪੀ ਤਹ ਤੇ ਖਾਵਤ।
ਜਿੱਥੇ ਸੰਗਤ ਬੈਠ ਕੇ ਪ੍ਰਸ਼ਾਦਾ ਛਕਦੀ ਹੈ, ਉੱਥੇ ਹੀ ਉਹ ਮਜ਼ਦੂਰ ਬੈਠ ਕੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ।
ਦੇਗ ਵਿਸਾਲ ਹੋਨ ਤਬ ਲਾਗੀ, ਆਨੈ ਅੰਨ ਸਿਖੈ ਵਡ ਭਾਗੀ।
ਹਾਂ, ਜਦੋਂ ਪਤਾ ਲੱਗ ਗਿਆ ਨਾ ਸਿੱਖਾਂ ਨੂੰ ਵੀ ਗੁਰੂ ਘਰ ਦੇ ਵਿੱਚ ਸੇਵਾ ਹੋਣ ਲੱਗ ਗਈ, ਕਾਰ ਸੇਵਾ ਸ਼ੁਰੂ ਹੈ ਤੇ ਸੰਗਤ ਆਉਂਦੀ ਹੈ, ਤੇ ਸਿੱਖ ਸੇਵਕ ਆਪਣੇ ਘਰਾਂ ਦੇ ਵਿੱਚੋਂ ਅਨਾਜ, ਕਣਕ, ਆਟਾ ਜਿਹੋ ਜਿਹਾ ਵੀ ਸਮਾਨ ਹੁੰਦਾ ਉਹ ਲੰਗਰ ਦੇ ਵਾਸਤੇ ਲੈ ਕੇ ਆ ਰਹੇ ਸੀ।
ਕੇਤਕ ਦਾਸ ਦਰਬ ਲੈ ਆਏ, ਬੈਠ ਮਿਹਨਤੀ ਦੇਤ ਲਗਾਏ।
ਹਾਂ, ਤੇ ਹੁਣ ਕਈਆਂ ਨੇ ਹੁਣ ਇਹ ਆਟਾ ਲਿਆਉਣਾ, ਕਣਕ ਲਿਆਉਣੀ, ਖੰਡ ਲਿਆਉਣੀ, ਗੁੜ ਲਿਆਉਣਾ, ਇਹੋ ਜਿਹਾ ਪੁਰਾਣਾ ਜੇ ਉਹ ਜਿਹੜਾ ਸਮਾਨ ਸੀ ਉਹ ਲੈ ਕੇ ਆਉਣਾ। ਤੇ ਕਈਆਂ ਨੇ ਸੋਚਣਾ ਵੀ ਜਿਹੜਾ ਹੁਣ ਉੱਥੇ ਕਾਰਜ ਚੱਲ ਰਹੀ ਹੈ, ਕਈ ਕੰਮ ਹੁਣ ਪੈਸੇ ਨਾਲ ਹੁੰਦੇ ਐ। ਹੁਣ ਇੱਟਾਂ ਤੇ ਕੋਈ ਕਾਰ ਸੇਵਾ 'ਚ ਦੂਸਰੇ ਲੋਟ ਉਹ ਕਿੰਨੀਆਂ ਕੁ ਲਿਆ ਕੇ ਦੇਗਾ, ਹੁਣ ਦੋ ਲਿਆ ਦੇਗਾ, ਕੋਈ ਚਾਰ ਲਿਆ ਦੇਗਾ। ਸੀਮਿੰਟ ਦਾ ਕੰਮ ਹੈ, ਕੋਈ ਸਰੀਏ ਦਾ ਕੰਮ ਹੈ, ਕਿੰਨੇ ਕੰਮ ਹੁੰਦੇ ਐ। ਫਿਰ ਉਹੇ ਜਿਹੇ ਕੰਮ ਤੇ ਪੈਸੇ ਨਾਲ ਹੁੰਦੇ ਐ। ਤਾਂ ਹੁਣ ਕਈ ਸਿੱਖਾਂ ਸੇਵਕਾਂ ਨੇ ਗੁਰੂ ਘਰ ਦੇ ਵਿੱਚ ਪੈਸਾ ਲੈ ਕੇ ਆਉਣਾ, ਮਾਇਆ ਲੈ ਕੇ ਆਉਣੀ, ਤੇ ਇੱਕ ਉਹ ਸੋਚਦੇ ਆ ਵੀ ਜਿਹੜੇ ਸਤਿਗੁਰਾਂ ਨੇ ਮਜ਼ਦੂਰ ਰੱਖੇ ਐ ਉਹਨਾਂ ਨੂੰ ਦਿਹਾੜੀ ਵੀ ਦਿੱਤੀ ਜਾਵੇ।
ਰਹੇ ਬਾਵਲੀ ਥਲ ਵਡ ਭੀਰ, ਕਬ ਕਬ ਸਤਿਗੁਰ ਬੈਠੈ ਤੀਰ।
ਤੇ ਬਾਉਲੀ ਬਣਾਉਣ ਵਾਸਤੇ ਬਹੁਤ ਵੱਡੀ ਭੀੜ ਲੱਗੀ ਰਹਿੰਦੀ ਧਰਤੀ ਤੇ। ਤੇ ਸਤਿਗੁਰੂ ਜੀ ਕਦੇ ਕਦੇ ਫਿਰ ਬੈਠ ਕੇ ਇਹ ਆਪ ਕੋਲੇ ਕਾਰ ਸੇਵਾ ਕਰਵਾਉਂਦੇ।
ਧਨ ਤੇ ਤਨ ਤੇ ਸੇਵੈ ਗੁਰ ਕੋ, ਪ੍ਰੇਮ ਕਰੈ ਦੀਰਘ ਨਰ ਉਰ ਕੋ।
ਹਾਂ, ਜਿਹੜੇ ਧਨ ਤੇ ਤਨ ਦੇ ਕਰਕੇ ਗੁਰੂ ਨੂੰ ਸੇਵਦੇ, ਸੇਵਾ ਕਰਦੇ, ਫਿਰ ਗੁਰੂ ਦੀ ਉਹ ਖੁਸ਼ੀ ਕਮਾਉਂਦੇ।
ਕਾਲੈ ਕਾਲ ਲੇਹ ਫਲ ਫਾ ਚਾਹਾ, ਹਲਤ ਪਲਤ ਕੋ ਦੀਰਘ ਲਾਹਾ।
ਹਾਂ, ਜਿਹੜੇ ਕਮਾਈ ਕਰਦੇ ਉਹ ਮਨ ਚਾਹਿਆ ਫਲ ਪ੍ਰਾਪਤ ਪ੍ਰਾਪਤ ਕਰਦੇ ਗੁਰੂ ਕੋਲੋਂ, ਸੇਵਾ ਕਰਦੇ ਜਿਹੜੇ, ਫਿਰ ਲੋਕ ਪਰਲੋਕ ਦੇ ਵਿੱਚ ਉਹਨਾਂ ਨੂੰ ਫਲ ਮਿਲਦਾ।
ਸੁਣ ਸੁਣ ਸੁਧ ਕੋ ਸਿੱਖ ਉਤਲਾਵਤ, ਕਰਤ ਚੌਂਪ ਚਿਤ ਤਿਸ ਥਲ ਆਵਤ।
ਤੇ ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਦਾ ਵੀ ਕਾਰ ਸੇਵਾ ਗੁਰੂ ਘਰ ਗੋਇੰਦਵਾਲ ਸਾਹਿਬ ਸ਼ੁਰੂ ਹੋਈ ਹੈ, ਸਾਰੇ ਬੜੇ ਉਤਾਵਲੇ ਹੋ ਜਾਂਦੇ ਤੇ ਸ਼ੌਂਕ ਦੇ ਨਾਲ ਆ ਕੇ ਸੇਵਾ ਕਰਦੇ।
ਲਾਹਪੁਰ ਆਦ ਨਗਰ ਗਨ ਜੋਈ, ਗ੍ਰਾਮ ਬ੍ਰਿੰਦ ਮੈਂ ਇਹ ਸੁਧ ਹੋਈ।
ਹਾਂ, ਉੱਥੇ ਫਿਰ ਲਾਹੌਰ ਵਿੱਚ ਵੀ ਖਬਰ ਪਹੁੰਚ ਗਈ ਹੈ, ਹੋਰ ਪਿੰਡਾਂ ਵਿੱਚ ਵੀ ਖਬਰ ਪਹੁੰਚ ਗਈ ਵੀ ਸਤਿਗੁਰੂ ਜੀ ਬਾਉਲੀ ਦੀ ਰਚਨਾ ਕਰ ਰਹੇ ਨੇ।
ਸਤਿਗੁਰ ਤੀਰਥ ਰਚੈ ਸੋ ਥਾਪੀ, ਫਲਦਾਇਕ ਜਹੈ ਉਦਰਹਿ ਪਾਪੀ।
ਆ ਕਹਿੰਦੇ ਗੁਰੂ ਜੀ ਜਿਹੜਾ ਤੀਰਥ ਦੀ ਰਚਨਾ ਕਰਦੇ ਆ ਉਹ ਫਲਦਾਇਕ ਹੋਵੇਗਾ ਤੇ ਜਿੱਥੇ ਇਸ਼ਨਾਨ ਕਰਨ ਦੇ ਨਾਲ ਬੜੇ ਪਾਪੀਆਂ ਦੇ ਪਾਪ ਕੱਟੇ ਜਾਣਗੇ।
ਗਏ ਭਾਵਨੀ ਕਰ ਹੋਏ ਪੂਰਨ, ਇਮ ਸੁਨ ਨਰਗਨ ਪਹੁੰਚੈ ਤੂਰਨ।
ਹਾਂ, ਜਿਹੜਾ ਵੀ ਕੋਈ ਭਾਵਨਾ ਨਾਲ ਆ ਕੇ ਸੇਵਾ ਕਰਦਾ ਉਹਦੀ ਮੁਰਾਦ ਪੂਰੀ ਹੋ ਜਾਂਦੀ।
ਧਨ ਤੇ ਲਾਏ ਮਿਹਨਤੀ ਦੇਤ, ਪੁਨ ਉਠ ਖਨੈ ਕਹੀ ਕਰ ਲੇਤ।
ਹਾਂ, ਤੇ ਸੁਣ ਕੇ ਮਨੁੱਖਾਂ ਨੇ, ਸਿੱਖ ਸੇਵਕਾਂ ਨੇ ਆਪਣੇ ਨਾਲ ਧਨ ਲੈਣਾ ਤੇ ਆਪਣੇ ਕਹੀ ਚੱਕ ਲੈਣੀ, ਕਿਸੇ ਨੇ ਬੱਠਲ ਚੱਕਣਾ, ਕਿਸੇ ਨੇ ਟੋਕਰਾ ਚੁੱਕ ਲੈਣਾ। ਸਾਰਿਆਂ ਨੇ ਸੇਵਾ ਕਰਨ ਦੇ ਵਾਸਤੇ ਗੋਇੰਦਵਾਲ ਸਾਹਿਬ ਨੂੰ ਆਉਣਾ।
ਇਕ ਜਾਵੈ ਇਕ ਆਵੈ ਪਾਸ, ਸਿੱਖ ਸੰਗਤ ਮੈਂ ਅਧਿਕ ਹੁਲਾਸ।
ਹੁਣ ਇਹ ਕਾਫੀ ਲੰਬਾ ਸਮਾਂ ਕੰਮ ਚੱਲਣਾ ਸੀ ਤੇ ਕਈ ਸਿੱਖ ਸੇਵਕ ਆ ਜਾਂਦੇ ਸੇਵਾ ਕਰਕੇ, ਕਈ ਚਲੇ ਜਾਂਦੇ, ਕਈਆਂ ਨੇ ਫੇਰ ਆਉਣਾ, ਕਈਆਂ ਨੇ ਚਲੇ ਜਾਣਾ। ਇਸ ਤਰ੍ਹਾਂ ਸੰਗਤ ਬੜੇ ਹੁਲਾਸ ਦੇ ਨਾਲ ਸੇਵਾ ਕਰਦੀ ਸੀ।
ਘਰ ਬਾਪ ਕਾ ਮੈਂ ਅਨੁਰਾਗੇ, ਸਤਿਗੁਰ ਕੀ ਸੇਵਾ ਮੋ ਲਾਗੇ।
ਹਾਂ, ਤੇ ਬਾਉਲੀ ਦੀ ਕਾਰ ਸੇਵਾ ਦੇ ਨਾਲ ਉਹਨਾਂ ਦਾ ਸਾਰਿਆਂ ਦਾ ਪ੍ਰੇਮ ਸੀ। ਸਤਿਗੁਰੂ ਜੀ ਆਪ ਕੋਲੇ ਖੜ ਕੇ ਸੇਵਾ ਕਰਵਾਉਂਦੇ।
ਲਾਹਪੁਰ ਤੇ ਮਜ਼ਦੂਰ ਚਲੇ ਆਏ, ਘਰਹਿ ਕਾਰ ਚਿਤ ਚੌਂਪ ਵਡਾਏ।
ਕਈ ਮਜ਼ਦੂਰ ਲਾਹੌਰ ਤੋਂ ਸੇਵਾ ਕਰਨ ਵਾਸਤੇ ਆਉਂਦੇ ਤੇ ਬੜੇ ਚਾਅ ਦੇ ਨਾਲ ਸੇਵਾ ਕਰਦੇ।
ਦਿਨ ਮੈਂ ਲੰਗਰ ਭੋਜਨ ਖਾਵਤ, ਸੰਝ ਦੋਏ ਆਨ ਦਿਹਾੜੀ ਪਾਵਤ।
ਹਾਂ, ਦਿਨ ਵੇਲੇ ਉਹਨਾਂ ਨੇ ਕੰਮ ਕਰਨਾ, ਜਦੋਂ ਪ੍ਰਸਾਦੇ ਪਾਣੀ ਦਾ ਤਿਆਰ ਹੋਣਾ ਪ੍ਰਸਾਦਾ ਪਾਣੀ ਛਕਣਾ ਤੇ ਸ਼ਾਮ ਨੂੰ ਦੋ ਆਨੇ ਦਿਹਾੜੀ ਲੈ ਲੈਂਦੇ।
ਇੱਕ ਸਿੱਖ ਪ੍ਰੇਮੀ ਤਹ ਚਲ ਆਵੈ, ਇੱਕ ਮਿਹਨਤੀ ਦਿਹਾੜੀ ਪਾਵੈ।
ਹਾਂ, ਕਈ ਸਿੱਖ ਸੇਵਕ ਪ੍ਰੇਮ ਵਾਲੇ ਹੁੰਦੇ, ਉਹ ਆ ਕੇ ਸੇਵਾ ਕਰਦੇ, ਤੇ ਜਿਹੜੇ ਕੋਈ ਦਿਹਾੜੀ ਵਾਲੇ ਮਜ਼ਦੂਰ ਹੁੰਦੇ, ਗਰੀਬ ਪਰਿਵਾਰਾਂ ਦੇ ਹੁੰਦੇ, ਉਹਨਾਂ ਦੀ ਫਿਰ ਸਤਿਗੁਰਾਂ ਨੇ ਕਦੇ ਦਿਹਾੜੀ ਨਹੀਂ ਸੀ ਰੱਖੀ ਵੀ ਚੱਲ ਤੈਨੂੰ ਹਫ਼ਤੇ ਨੂੰ ਦੇ ਦਾਂਗੇ, ਮਹੀਨੇ ਨੂੰ ਲੈ ਜਾਈਂ, ਇਕੱਠੇ ਲੈ ਜਾਈਂ। ਉਹ ਕੰਮ ਨਹੀਂ ਸੀ ਕਰਿਆ ਵੀ ਬੰਦਾ ਆਸ ਲੈ ਕੇ ਆਉਂਦਾ ਏ, ਅੱਜ ਮੈਂ ਕੰਮ ਕਰਕੇ ਆਵਾਂਗਾ ਆਪਣੇ ਬੱਚਿਆਂ ਵਾਸਤੇ, ਮੈਂ ਉਹਨਾਂ ਦੇ ਰੁਜ਼ਗਾਰ ਦਾ ਮੈਂ ਸਾਧਨ ਬਣਿਆ, ਮੈਂ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਪਾਣੀ ਛਕਾਉਣਾ ਹੈ। ਕਿਸੇ ਨੇ ਘਰੇ ਕੁਝ ਲੈ ਕੇ ਜਾਣਾ ਹੁੰਦਾ, ਕਿਸੇ ਦੇ ਕੋਈ ਚੀਜ਼ ਮੁੱਕੀ, ਕਿਸੇ ਦੇ ਕੋਈ ਚੀਜ਼ ਮੁੱਕ ਜਾਂਦੀ ਹੈ, ਤੇ ਉਹ ਕੰਮ ਤੋਂ ਉਹਨਾਂ ਨੂੰ ਆਸ ਹੁੰਦੀ ਹੈ ਵੀ ਸਾਨੂੰ ਪੈਸੇ ਮਿਲਣਗੇ, ਅਸੀਂ ਆਹ ਕੰਮ ਕਰਾਂਗੇ ਜਾ ਕੇ। ਤੇ ਸਤਿਗੁਰਾਂ ਨੇ ਉਹਨਾਂ ਦੀ ਆਸ ਨੂੰ ਬਰਕਰਾਰ ਰੱਖਿਆ। ਜਦੋਂ ਵੀ ਸ਼ਾਮ ਹੋਣੀ ਹਰ ਰੋਜ਼ ਉਹਨਾਂ ਨੂੰ ਦੋ ਆਨੇ ਦਿਹਾੜੀ ਹੀ ਦੇ ਦੇ ਦਿੰਦੇ।
ਦਿਨ ਪ੍ਰਤ ਬਾਪੀ ਕਾਰ ਮਹਾਨਾ, ਹੋਵਤ ਹੈ ਭੀ ਬਿਦਤ ਜਹਾਨਾ।
ਸਾਰੇ ਜਗਤ ਦੇ ਵਿੱਚ ਇਹ ਮਸ਼ਹੂਰ ਹੋ ਗਿਆ ਵੀ ਸਤਿਗੁਰੂ ਜੀ ਬਾਉਲੀ ਦੀ ਕਾਰ ਸੇਵਾ ਕਰਾ ਰਹੇ ਨੇ।
ਸਭ ਮੈਂ ਰਾਮਦਾਸ ਮਿਲ ਕਰ ਕੈ, ਸਤਿਗੁਰ ਚਰਨ ਪ੍ਰੇਮ ਕੋ ਧਰ ਕੈ।
ਤੇ ਸ੍ਰੀ ਰਾਮਦਾਸ ਜੀ ਵੀ ਸੇਵਾ ਕਰਦੇ ਐ, ਸਤਿਗੁਰੂ ਜੀ ਦੇ ਚਰਨਾਂ ਤੇ ਬੜੇ ਪ੍ਰੇਮ ਦੇ ਨਾਲ ਸਿਰ ਧਰਦੇ ਐ।
ਕਰਹਿ ਬਾਪ ਕਾ ਸੇਵ ਵਿਸਾਲਾ, ਗਰਭ ਸਰਬ ਤੇ ਹੋਏ ਨਿਹਾਲਾ।
ਬੜੇ ਪ੍ਰੇਮ ਦੇ ਨਾਲ ਸੇਵਾ ਕਰਦੇ ਆ। ਆਪਣੇ ਹਿਰਦੇ ਦੇ ਵਿੱਚ ਸਤਿਗੁਰੂ ਰਾਮਦਾਸ ਜੀ ਨੇ ਕਦੇ ਹੰਕਾਰ ਨਹੀਂ ਰੱਖਿਆ ਤੇ ਹੰਕਾਰ ਤੋਂ ਨਿਰਾਲੇ ਰਹੇ।
ਅਤ ਹਿਤ ਕਰ ਕੈ ਕਾਰ ਕਮਾਵੈ, ਧਰੈ ਟੋਕਰੀ ਸਿਰਨ ਕਸਾਵੈ।
ਹਾਂ, ਤੇ ਰਾਮਦਾਸ ਜੀ ਬੜੇ ਪਿਆਰ ਦੇ ਨਾਲ ਸੇਵਾ ਕਰਦੇ ਆ, ਸਿਰ ਤੇ ਟੋਕਰੀ ਚੁੱਕਦੇ ਆ, ਮਿੱਟੀ ਬਾਹਰ ਕੱਢਦੇ ਨੇ।
ਨਿਜ ਕੁਲ ਕੀ ਲੱਜਾ ਕੋ ਪਰਹਰ, ਸਨ ਬੰਧਨ ਕੀ ਆਨ ਨਹੀਂ ਧਰ।
ਹਾਂ, ਤੇ ਨਾ ਹੀ ਤੇ ਆਪਣੇ ਕੁਲ ਦੀ ਲਾਜ ਦੇਖੀ ਹੈ, ਨਾ ਹੀ ਆਉਣ ਆਉਣ ਜਾਣ ਵਾਲਾਂ ਦੀ ਲਾਜ ਰੱਖੀ ਹੈ। ਮਤਲਬ ਵੀ ਸ੍ਰੀ ਰਾਮਦਾਸ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੇ ਘਰੇ ਉਹ ਵਿਆਹੇ ਹੋਏ ਸੀ, ਜਵਾਈ ਲੱਗਦੇ ਸੀਗੇ, ਤੇ ਇਹ ਨਹੀਂ ਸੋਚੇ ਵੀ ਮੈਂ ਤੇ ਇੱਥੋਂ ਦਾ ਜਵਾਈ ਭਾਈ ਆ, ਮੈਂ ਸੇਵਾ ਕਰਦਾ ਚੰਗਾ ਲੱਗਦਾ, ਮੈਂ ਟੋਕਰੇ ਚੱਕਦਾ ਚੰਗਾ ਲੱਗਦਾ। ਉਹ ਕਹਿੰਦੇ ਅਸੀਂ ਤੇ ਗੁਰੂ ਦੀ ਸੇਵਾ ਕਰਨੀ ਆ, ਗੁਰੂ ਘਰ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਇੱਥੇ ਜਿਹੜਾ ਵੀ ਸੇਵਾ ਕਰਦਾ ਉਹਨੂੰ ਮਾਣ ਮਿਲਦਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤਾਂ ਬੜੇ ਪ੍ਰੇਮ ਦੇ ਨਾਲ ਫਿਰ ਰਾਮਦਾਸ ਜੀ ਨੇ ਸੇਵਾ ਕਰਨੀ।
ਸਭ ਜਗ ਕੀ ਰਾਖੀ ਨ ਕਾਣ, ਸੇਵਾ ਕੇ ਤਤਪਰ ਸਵਧਾਨ।
ਹਾਂ, ਤੇ ਜੱਗ ਦੀ ਪਰਵਾਹ ਨਹੀਂ ਸੀ ਕਰਦੇ, ਸੇਵਾ ਦੇ ਵਾਸਤੇ ਸਦਾ ਸਾਵਧਾਨ ਰਹਿੰਦੇ।
ਖੇਦ ਸਰੀਰ ਸੋ ਨਹੀਂ ਵਿਚਾਰਤ, ਪ੍ਰੇਮਾ ਭਗਤ ਰਾਤ ਦਿਨ ਧਾਰਤ।
ਤੇ ਸਰੀਰ ਤੇ ਕਸ਼ਟ ਆਉਂਦਾ, ਦੁੱਖ ਆਉਂਦਾ, ਉਹਨੂੰ ਵੀ ਉਹ ਕਦੇ ਉਹਨਾਂ ਨੇ ਆਪਣੇ ਵਿਚਾਰ ਨਹੀਂ ਸੀ ਕੀਤੀ ਤੇ ਦਿਨ ਰਾਤ ਪ੍ਰੇਮਾ ਭਗਤੀ ਧਾਰਨ ਕੀਤੀ।
ਅਪਰ ਸੰਗ ਨ ਈਰਖਾ ਠਾਨੈ, ਕਰਹਿ ਟਹਿਲ ਸੁਖ ਮਹਿਲ ਪ੍ਰਮਾਨੈ।
ਤੇ ਕਿਸੇ ਦੇ ਨਾਲ ਈਰਖਾ ਨਹੀਂ ਸੀ ਕਰਦੇ ਰਾਮਦਾਸ ਜੀ, ਹਰ ਕਿਸੇ ਨੂੰ ਪਿਆਰ ਕਰਦੇ, ਪ੍ਰੇਮ ਦੇ ਨਾਲ ਬੁਲਾਉਂਦੇ ਵੀ ਗੁਰੂ ਦੀ ਟਹਿਲ ਕਰਕੇ ਸੁੱਖ ਮਿਲਦਾ ਹੈ।
ਖਨਹਿ ਮਿੱਤਰ ਕਾ ਸੀਸ ਉਠਾਵੈ, ਨਿਕਸ ਬਹਿਰ ਕੋ ਦੂਰ ਗਿਰਾਵੈ।
ਮਿੱਟੀ ਦੀ ਟੋਕਰੀ ਆਪਣੇ ਸਿਰ ਤੇ ਧਰਦੇ ਤੇ ਬਾਉਲੀ ਸਾਹਿਬ ਤੋਂ ਦੂਰ ਜਾ ਕੇ ਸੁੱਟਦੇ।
ਧੂਲ ਸਰੀਰ ਵਸਤਰ ਕੋ ਲਾਗੈ ਹੈ, ਵੈ ਮਨ ਭੰਗ ਨ ਪ੍ਰੇਮ ਸੋ ਜਾਗੈ ਹੈ।
ਜੇ ਸਰੀਰ ਤੇ ਹੁਣ ਸੇਵਾ ਕਰਦਿਆਂ ਮਿੱਟੀ ਲੱਗ ਜਾਣੀ, ਧੂੜ ਮਿੱਟੀ ਨੇ ਪੈਣਾ, ਤੇ ਉਹਨੂੰ ਬੁਰਾ ਨਹੀਂ ਸੀ ਮੰਨਦੇ, ਬਲਕਿ ਇਹ ਕਹਿੰਦੇ ਵੀ ਇਹਦੇ ਨਾਲ ਗੁਰੂ ਨਾਲ ਪ੍ਰੇਮ ਜਾਗਦਾ ਹੈ।
ਮਨ ਬਚ ਕਰਮ ਸੇਵਾ ਕੇ ਤਤਪਰ, ਅਪਰ ਮਨੋਰਥ ਕੋ ਨੈ ਉਰ ਧਰ।
ਤੇ ਆਪਣੇ ਮਨ ਦੇ ਵਿੱਚ ਫਿਰ ਸੇਵਾ ਨੂੰ ਧਾਰਨ ਕਰਿਆ ਹੋਇਆ ਸੀਗਾ, ਤੇ ਹੋਰ ਕੋਈ ਆਪਣੇ ਹਿਰਦੇ ਦੇ ਵਿੱਚ ਕਦੇ ਕੋਈ ਇਹਨਾਂ ਨੇ ਮਨੋਰਥ ਨਹੀਂ ਸੀ ਰੱਖਿਆ ਵੀ ਸਾਨੂੰ ਕੁਝ ਮਿਲ ਜਾਵੇ।
ਲਵ ਸੰਗ ਜਾਤ ਗਨ ਗੰਗਾ, ਆਏ ਕੀਓ ਡੇਰਾ ਥਲ ਚੰਗਾ।
ਤੇ ਕੀ ਹੋਇਆ ਵੀ ਲਾਹੌਰ ਦੇ ਵਿੱਚੋਂ ਨਾ ਸੰਗਤ ਗੰਗਾ ਦੇ ਇਸ਼ਨਾਨ ਵਾਸਤੇ ਜਾ ਰਹੀ ਸੀ, ਤੇ ਉਹਨਾਂ ਨੇ ਜਿਹੜੇ ਜਾਣ ਵਾਲੇ ਲੋਕ ਹੈ ਉਹਨਾਂ ਨੇ ਪਹਿਲਾਂ ਗੋਇੰਦਵਾਲ ਸਾਹਿਬ ਦੇਖ ਕੇ ਉੱਥੇ ਡੇਰਾ ਕਰ ਲਿਆ।
ਸੰਬੰਧੀ ਹੈ ਤਨ ਮਾਹੇ, ਰਾਮਦਾਸ ਕੇ ਮੇਲੇ ਆਹੇ।
ਤੇ ਉਹ ਜਿਹੜਾ ਹੁਣ ਸੰਗ ਜਾ ਰਹੇ ਹੈ ਗੰਗਾ ਦੇ ਇਸ਼ਨਾਨ ਵਾਸਤੇ, ਇੱਥੇ ਡੇਰਾ ਕਰ ਲਿਆ ਗੋਇੰਦਵਾਲ ਸਾਹਿਬ, ਉਹਦੇ ਵਿੱਚ ਸ੍ਰੀ ਰਾਮਦਾਸ ਜੀ ਦੇ ਸਕੇ ਸੰਬੰਧੀ ਵੀ ਹਨ।
ਕੋ ਗਿਆਤੀ ਪ੍ਰਾਤਾ ਹੈ ਕੋਈ, ਸੋਢ ਵੰਸ ਤੇ ਨਰਵਰ ਸੇਈ।
ਕੋਈ ਸ਼ਰੀਕ ਹੈ, ਕੋਈ ਸੋਢੀ ਵੰਸ਼ ਦੇ ਵਿੱਚੋਂ ਹੈ, ਮਤਲਬ ਵੀ ਚਾਚੇ ਤਾਇਆਂ ਦੇ ਜਿਹੜੇ ਉੱਥੇ ਪਰਿਵਾਰ ਰਹਿੰਦੇ ਹੁੰਦੇ ਸੀਗੇ, ਉਹ ਸਾਰੇ ਇਸ ਜਥੇ ਦੇ ਵਿੱਚ ਆਏ।
ਕੇਤਕ ਤਿਨ ਮੈਂ ਸਖਾ ਵਸਵੇਸ, ਕੇਤਕ ਪ੍ਰਥਮ ਪਰੋਸੀ ਹੇਸ।
ਹਾਂ, ਕਈ ਪੁਰਾਣੇ ਗਵਾਂਢੀ ਸੀ ਸਤਿਗੁਰਾਂ ਦੇ, ਰਾਮਦਾਸ ਜੀਆਂ ਦੇ ਕਈ ਪੁਰਾਣੇ ਮਿੱਤਰ ਪਿਆਰੇ ਵੀ ਸੀ, ਤੇ ਉਹ ਵੀ ਸਾਰੇ ਚੱਲ ਕੇ ਆਏ ਨੇ।
ਕੇਤਕ ਬ੍ਰਿਧ ਹੈ ਹਿਤਕਾਰੀ, ਭਿਖਨ ਮਾਤਰ ਕੀ ਕਿਤਕ ਚਨਾਰੀ।
ਹਾਂ, ਕਈ ਬਜ਼ੁਰਗ ਵੀ ਆਏ ਐ, ਕਈ ਦੇਖਣ ਦੇ ਵਾਸਤੇ ਹੀ ਆ ਗਏ ਵੀ ਆਪਾਂ ਦੇਖਦੇ ਹਾਂ ਜਾ ਕੇ ਲਾਹੌਰ ਦੇ ਜਿਹੜੇ ਵਾਸੀ ਐ ਵੀ ਗੋਇੰਦਵਾਲ ਸਾਹਿਬ ਸਾਡਾ ਜੇਠਾ ਰਹਿੰਦਾ ਹੈ, ਰਾਮਦਾਸ ਜੀ ਰਹਿੰਦੇ ਐ, ਉਹਨਾਂ ਦਾ ਕੀ ਹਾਲ ਹੈ।
ਤਾਊ ਚਚੇ ਕਿਤਕ ਕੁਲ ਮਹਿਕੇ, ਸਭ ਮਿਲਵੇ ਹਿਤ ਆਏ ਸੋ ਚਹਿਕੇ।
ਜਿਹੜੇ ਚਾਚੇ ਤਾਏ ਜਦੋਂ ਮਾਂ-ਬਾਪ ਚੜ੍ਹਾਈ ਕਰ ਗਏ ਸੀ, ਰਾਮਦਾਸ ਜੀਆਂ ਨੂੰ ਭਾਈ ਜੇਠਾ ਜੀ ਨੂੰ ਸਾਂਭਣ ਤੋਂ ਜਵਾਬ ਦੇ ਗਏ ਸੀ, ਉਹਨਾਂ ਨੂੰ ਪਤਾ ਲੱਗਿਆ ਵੀ ਗੁਰੂ ਘਰ ਦੇ ਨਾਲ ਭਾਈ ਜੇਠੇ ਦਾ ਰਿਸ਼ਤਾ ਜੁੜਿਆ ਹੋਇਆ ਹੈ। ਚਾਚੇ ਤਾਏ ਸਾਰੇ ਮਿਲ ਕੇ ਕਹਿੰਦੇ ਵੀ ਚਲੋ ਆਪਾਂ ਜਾ ਕੇ ਆਪਣੇ ਜੇਠੇ ਨੂੰ ਰਾਮਦਾਸ ਜੀ ਨੂੰ ਮਿਲ ਕੇ ਆਉਨੇ ਆ, ਤੇ ਸਾਰੇ ਮਿਲਣ ਵਾਸਤੇ ਆਏ। ਫਿਰ ਉਸ ਤੋਂ ਬਾਅਦ ਕੀ ਗੱਲਾਂ ਹੋਈਆਂ ਇਹਨਾਂ ਦੀਆਂ, ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ ਕੀ ਕੁਝ ਬੋਲਿਆ, ਭਾਈ ਜੇਠਾ ਜੀ ਨੂੰ, ਰਾਮਦਾਸ ਜੀ ਨੂੰ ਕੀ ਕੁਝ ਕਹਿਆ, ਉਹ ਹੁਣ ਆਪਾਂ ਵਿਚਾਰ ਕੱਲ੍ਹ ਨੂੰ ਕਰਾਂਗੇ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸਮੂਹ ਸੰਗਤਾਂ ਧੰਨਵਾਦ ਜੀ ਆਇਆਂ ਨੂੰ ਜੋ ਆਪ ਜੀ ਗੁਰੂ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀ ਭਰਦੇ ਹੋ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।